ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਤਾਂ ਤੋਕੜ ਗੱਭਣ ਚੈੱਕ ਪਾਸ ਆ ਤੇ ਇੱਕ ਬਾਈ ਕੋਲ ਸੂਇਆ ਸਵਾਇਆ ਨਗ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਡਿਟੇਲ ਬਾਈ ਤੋਂ ਲੈ ਕੇ ਦਿੰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦ ਆ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਬਾਈ।
ਮੋਬਾਈਲ ਨੰਬਰ ਜੀ।
75288 99646।
ਠੀਕ ਆ, ਦੋ ਨਗ ਆ ਬਾਈ?
ਹਾਂ, ਦੋ ਆ ਬਾਈ।
ਕਿੱਧਰੋਂ ਕਰਕੇ ਸ਼ੁਰੂ ਜੀ?
ਇਹ ਤੋਂ ਕਰ ਲਓ।
ਸੂਏ ਸਵਾਏ ਨਗ ਤੋਂ।
ਹਾਂਜੀ।
ਸੂਆ ਕਿੰਨਵਾਂ ਵੈੜ ਦਾ ਜੀ?
ਇਹਦਾ ਦੂਜਾ ਸੂਆ, ਮੂੰਹ ਛੇ ਦੰਦ।
ਕਦੋਂ ਸੂਈ ਹੈ ਜੀ ਇਹ?
ਇਹ ਪਰਸੋਂ ਸੂਈ ਆ ਬਾਈ।
ਬੱਚਾ ਕੀ ਹੈ ਜੀ?
ਮਗਰ ਵੱਛਾ ਬਾਈ ਇਹਦੇ।
ਜੇਰ ਕੰਪਲੀਟ ਹੈ ਜੀ?
ਹਾਂ, ਜੇਰ ਸਹੀ ਪੈ ਗਈ ਇੱਕ ਨੰਬਰ।
ਕਿੰਨਾ ਨੈਟ ਬੌਲਾ ਜੋਖ ਦਾਂਗੇ ਬਾਈ?
ਇਹਦੇ ਥੱਲੇ ਹੋਊਗਾ ਬਾਈ 16 15 ਕਿਲੋ, ਕੋਈ ਮੰਨ ਕੇ ਲੈ।
15 ਜੋਖ ਕੇ ਦੇ ਦਾਂਗੇ।
ਹਾਂ, 15, ਦੋ ਡੰਗ ਤਿੰਨ ਡੰਗ ਕੋਈ ਚੋ ਲਵੇ, ਕੋਈ ਚੱਕਰ ਨਹੀਂ।
ਥਣਾਂ ਦੀ ਫੁੱਲ ਗਾਰੰਟੀ ਆ?
ਹਾਂ ਹਾਂ, ਧਾਰਾਂ ਹੀ ਮਾਰ ਕੇ ਦਿਖਾ ਦਾਂਗੇ ਆਪਾਂ ਕੋਈ ਨੀ।
ਧਾਰਾਂ ਮਾਰ ਕੇ ਚੈੱਕ ਕਰਾ ਦਾਂਗੇ, ਕਿਉਂਕਿ ਕਿਸੇ ਵੀਰ ਦਾ ਨਾ ਗੇੜਾ ਨਾ ਵੱਜੇ।
ਹਾਂ, ਨਾ ਗੇੜਾ ਨਾ। ਚਵਾਈ ਦੀ ਬਈ ਆਪਾਂ ਅੱਗੇ ਵੀ ਮਾਲ ਪਾਉਣੇ ਆ, ਚਵਾਈ ਦੀ 1% ਵੀ ਗਲਤ ਨਹੀਂ ਲੈਂਦੇ।
ਹੂੰ ਹੂੰ, ਠੀਕ ਆ।
ਹਾਂ, ਲਓ ਜੀ,
ਤੋਰ ਕੇ ਦਿਖਾ ਦੀ ਵੀਰੇ, ਪਹਿਲਾਂ ਆਪਾਂ ਬਾਅਦ ਚ ਬੰਨ ਕੇ ਧਾਰਾਂ ਮਾਰ ਦਾਂਗੇ। ਧਾਰਾਂ ਤਾਂ ਮਾਰ ਦੇਣੀ ਆ ਕਿਸੇ ਵੀਰ ਦਾ ਗੇੜਾ ਨਾ ਵੱਜੇ। ਰੰਗ ਪ੍ਰਿੰਟ ਪੂਰਾ ਚੰਗਾ।
ਲੈ ਦੰਦੀ ਵੇਲ ਲਾ।
ਦੰਦੋਂ ਵੀ ਬਾਈ ਕਹਿੰਦਾ ਚੈੱਕ ਕਰਾ ਦਿੰਦੇ ਆ।
6 ਆ ਬਈ।
ਠੀਕ ਹੈ ਵੀਰੇ, ਲੈ ਚੱਲੀ।
ਹਾਂ
ਸੀਮਨ ਵੀ ਚੰਗਾ ਲੱਗਿਆ ਸੀ, ਬੱਚਾ ਮੇਲ ਆ ਗਿਆ।
ਹਾਂ ਬਈ, ਉਹ ਦੱਸਦੇ ਸੀਮਨ ਬਹੁਤ ਚੰਗਾ, ਦਿਖਾਣ ਵੱਧੋਂ ਹੀ ਲਈ ਆ ਬਾਈ, ਨਾਲ ਦੇ ਪਿੰਡੋਂ ਹੀ।
ਅੱਛਾ, ਲੋਕਲ ਹੀ ਲਈ ਵੀ ਆ।
ਹਾਂ, ਦਿਖਾਣ ਵੱਧੋਂ ਲਈ ਆ, 5 ਕਿਲੋਮੀਟਰ ਤੇ ਪਿੰਡ ਆਪਣੇ।
ਠੀਕ ਆ। ਹਵਾਨੇ ਦੀ ਫਿਟਨੈਸ ਤੁਸੀਂ ਆਪ ਚੈੱਕ ਕਰ ਲਓ।
ਬਹੁਤ ਚੰਗੀ ਆ ਬਾਈ।
ਲੰਮੀ ਲੈ ਜੀ ਬਾਈ ਥੋੜੀ ਜੀ, ਪੂਰਾ ਫਿੱਟ ਫਿੱਟ ਸੋਹਣਾ ਹਵਾਨਾ, ਮੁੱਠੀ ਵਾਲਾ ਥਣ ਦੁੱਧ।
ਬਾਈ। ਚੋਣ ਵੀ ਏਡਾ ਮੋਟਾ ਲੱਗਾ ਜਿੰਨਾ ਕਹਿ ਲਾ, ਜਿਹੋ ਜਿਹਾ ਥਣ ਉਨੀ ਮੋਟੀ ਚਵਾਈ ਆ।
ਠੀਕ ਆ ਜੀ।
ਹਾਂ, ਲੈ ਮੇਨ ਗੱਲ ਇਹ ਆ, ਠੰਡੀ ਬਹੁਤ ਆ।
ਬਾਕੀ ਥਣ ਭਾਂਡਾ ਬਹੁਤ ਸਾਫ਼ ਲੱਗਿਆ ਵਾ ਹਨਾ, ਚੈੱਕ ਕਰ ਸਕਦੇ ਹੋ, ਪੂਰੀ ਸਾਫ਼ ਆ ਥਣ ਭਾਂਡੇ ਦੀ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ।
ਲੈ ਲੈ
ਕੁਆਲਿਟੀ ਤੁਸੀਂ ਆਪ ਚੈੱਕ ਕਰ ਸਕਦੇ।
ਲੈ ਯਾਰ, ਐ ਨੀ ਕੋਈ ਚੱਕਰ, ਜਿੱਥੇ ਮਰਜੀ ਬਹਿ ਜੇ ਬੰਦਾ। ਲੈ
ਜਿਵੇਂ ਕੋਈ ਮਰਜ਼ੀ ਬੈਠਾ ਰਵੇ, ਯਾਨੀ ਬੌਲਾ 16 ਹੀ ਆਪਾਂ 15 ਤਾਂ ਕਿਹਾ ਗੇੜਾ ਨਾ ਵੱਜੇ ਹਨਾ ਕਿਸੇ ਵੀਰ ਦਾ।
ਨਾ, ਹਾਂ, ਕੋਈ ਚੱਕਰ ਹੀ ਨਹੀਂ ਬਾਈ। ਆਪਾਂ 15 ਨਾ ਨਾ ਨਾ, ਕੋਈ ਚੱਕਰ ਨਹੀਂ ਬਾਈ। ਦੁੱਧ ਬਾਈ ਉਹਨਾਂ ਦਾ 20 ਕਿਲੋ ਪਲੂਣ ਦਾ ਚੋਇਆ ਵਾ, ਕਹਿਣ ਦੀ ਗੱਲ ਨਹੀਂ। ਜਿੱਥੋਂ ਮੈਂ ਲਈ ਆ ਉਹਨਾਂ ਦੇ ਘਰੇ ਲੈ ਚਲੋ।
ਠੀਕ ਆ, ਠੀਕ ਆ।
ਹਾਂ,
ਆਪਾਂ ਕਿਹੜਾ ਬਾਹਲੀ ਦੂਰੋਂ ਲਿਆਂਦੀ, ਲੋਕਲ ਹੀ ਲਈ ਵੀ ਆ।
ਦਿਖਾਣ ਵੱਧੋਂ ਲਈ ਆ ਬਾਈ।
ਲੋਕਲ ਹੀ ਲਈ ਵੀ ਆ, ਸੌਖਾ ਹੋ ਜਾਂਦਾ, ਕੋਈ ਆਏ ਨਹੀਂ।
ਹਾਂ
ਆਪਾਂ ਇੱਕ ਦੋ ਨਗ ਵੇਚਣੇ ਹੁੰਦੇ ਆ ਹਨਾ ਬਾਈ।
ਬਾਈ, ਲੈਨੇ ਆਪਾਂ ਸਾਫ ਆ, ਮੇਨ ਗੱਲ ਇਹ ਆ।
ਸਾਫ ਸੁਥਰਾ ਹੀ ਲਈਦਾ।
ਹਾਂ,
ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਚੰਗੀ ਆ, ਫਿੱਟ ਫਿੱਟ ਇਹਦਾ ਲੇਵਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ।
ਆਏ ਨਹੀਂ ਕੋਈ ਗੱਲ। ਬਹਿ ਜਾ ਲੈ।
ਜਿਵੇਂ ਕੋਈ ਮਰਜ਼ੀ ਬੈਠਾ ਰਵੇ ਹਨਾ।
ਮੈਂ ਕਹਿੰਦਾ ਯਾਰ ਬਿਨਾਂ ਬੱਚੇ ਤੋਂ ਬਹਿ ਜਾ, ਧਾਰਾਂ ਚੈੱਕ ਕਰ।
ਲਓ ਜੀ, ਠੀਕ ਆ।
ਰਾਜ ਪੁੱਤ ਰਾਜ,
ਨਿਆਣੇ ਦੀ ਲੋੜ ਹੁੰਦੀ ਕਿ ਨਹੀਂ ਬਾਈ?
ਨਾ ਨਾ, ਲੋੜ ਹੀ ਨਹੀਂ ਬਾਈ, ਮਾੜਾ ਬੱਚਾ ਛੱਡ ਲੈਂਦੇ ਆ।
ਬੱਚਾ ਛੱਡ ਕੇ ਆਪਾਂ ਧਾਰਾਂ 'ਚ ਮਰਾ ਦਿੰਨੇ ਆ। ਲਓ ਜੀ।
ਉਹ ਬਾਹਰ ਖੜੀ ਕਰਕੇ ਨਾ ਕੋਈ ਪਤਾ ਨਹੀਂ। ਲੈ ਹੁਣ ਦਿਖਾ ਦੇ ਲੈ।
ਲਓ, ਜਿਵੇਂ ਕੋਈ ਮਰਜ਼ੀ ਬੈਠਾ ਰਵੇ, ਉਦਾਂ ਦਾ ਲੱਤ ਛਾੜ ਵਾਲਾ ਕੰਮ ਹੀ ਹੈ ਨਹੀਂਗਾ।
ਨਾ ਨਾ
ਮੋਟੀ ਆ ਹਨਾ ਬਾਈ, ਚਵਾਈ ਵੀ ਪੂਰੀ।
ਬਾਈ, ਚਵਾਈ ਬਹੁਤ ਚੰਗੀ ਆ
ਬਾਕੀ ਜਿਹਦੀ ਸਟਾਰਟਿੰਗ ਹੀ 15 ਕਿਲੋ ਦਾ ਹਨਾ ਬਾਈ ਦੁੱਧ ਤਾਂ ਫਿਰ ਉਹਨੇ ਆਪੇ ਹੀ ਕੱਢਣਾ ਦੇ।
ਬਾਈ। ਦੁੱਧ 20-22 ਕਿਲੋ ਦੇ ਦੂ, ਕੋਈ 18 ਕਿਲੋ ਮੰਨ ਕੇ ਕੋਈ ਵੀਰ ਭਰਾ ਲੈ ਲਵੇ। ਪਰਸੋਂ ਦੀ ਸੂਈ ਥੱਲੇ 15 ਕਿਲੋ 16 ਕਿਲੋ ਹੁਣ ਰੈਡੀ।
ਠੀਕ ਆ। ਜਾਇਜ਼ ਜੀ ਡਿਮਾਂਡ ਕਰਦੀ, ਜਮਾ ਲੈਣ ਦੇਣ ਵਾਲੀ, ਜਿਹੜੇ ਲੈਣੇ ਹੀ ਆ ਬਸ। ਆਫਰ ਹੀ ਕਰਦੀ।
ਮੁੱਲ ਕੋਈ 65 ਨਹੀਂ, ਕੋਈ 70 ਨਹੀਂ ਬਾਈ, 57,000 ਚੋਂ ਮਾਨ ਤਾਨ ਕਰੂੰਗਾ ਬਸ।
ਇਹ 57,000 ਦੀ ਵਹਿੜ ਦੇ ਦਾਂਗੇ, ਮਾਣ ਤਾਣ ਵਿੱਚ ਹੋ ਜਾਊਗਾ, ਦੇਣੀ ਨਹੀਂ ਆ ਮੁੱਲ ਚ ਕਿਸੇ ਨੇ।
ਬਸ ਹਾਂ, ਮਾਨ ਤਾਨ ਕਰਦਾ।
15-16 ਕਿਲੋ ਬੌਲੀ ਤੋਂ ਸਟਾਰਟਿੰਗ ਆ ਤੇ 57,000 ਰੁਪਏ ਚ ਮਾਣ ਤਾਣ ਹੋ ਜੂ, ਬਿਲਕੁਲ ਜਾਇਜ਼ ਡਿਮਾਂਡ ਆ। 2 ਨੰਬਰ ਨਗ ਆ ਗਿਆ ਬਾਈ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਬਾਈ ਦੂਜਾ ਸੂਆ।
ਠੀਕ ਹੈ ਜੀ।
ਇਹ ਰਾਮੋ ਵਾਲੇ ਪਿੰਡੋਂ ਲਈ ਵੀ ਆ।
ਠੀਕ ਹੈ ਜੀ।
ਇਹਦੀ ਸੱਜਰ ਦੀ ਵੀਡੀਓ ਆਪਣੇ ਕੋਲ ਹੈਗੀ ਆ। ਤੇ ਹੁਣ ਇਹ 3.5 ਮਹੀਨੇ ਗੱਭਣ ਆ, 11 ਕਿਲੋ ਦੁੱਧ।
ਚੈੱਕ ਪਾਸ 11 ਕਿਲੋ ਦੁੱਧ ਭਾਂਡੇ 'ਚ ਪਾ ਕੇ ਲੈ ਜੇ।
ਹਾਂ ਹਾਂ, ਭਾਂਡੇ 'ਚ ਪਾ ਕੇ ਲੈ ਜਾਓ ਕੋਈ ਚੱਕਰ। ਦੁੱਧ ਹੋਰ ਵੀ ਵੀਰੇ ਕਰ ਜੂ, ਡੈਰੀ ਚੋਈ ਕਰਕੇ ਨਾ ਰਾਤ ਦੀ ਉੱਪਰ ਕਰੀ ਜਾਂਦੀ ਆ।
ਥਣ ਭਾਂਡਾ ਇਹਦਾ ਵੀ ਠੀਕ ਆ, ਥੋੜਾ ਜਿਹਾ ਉੱਪਰ ਆ ਕਰੀ ਜਾਂਦੀ। ਲੈ ਚੱਲੀ ਵੀਰੇ, ਇਹ ਵੀ ਤੋੜ ਕੇ ਦਿਖਾ ਦੀ।
ਹਾਂ,
ਦੁੱਧ ਵੀ ਇਹਦਾ ਮੱਝਾਂ ਵਰਗਾ ਹੀ ਹੋਊ ਹਨਾ ਬਾਈ?
ਦੁੱਧ ਹਾਂ ਬਾਈ, ਮਹੀਆਂ ਦਾ ਦੁੱਧ ਬਾਈ ਕਹਿਣ ਦੀ ਗੱਲ ਨਹੀਂ, ਜਿਹਦੋਂ ਡੇਅਰੀ ਚੋਂ ਲਈ ਆ ਨਾ, ਇਹਦਾ 33-34 ਕਿਲੋ ਦਾ ਰਿਕਾਰਡ ਆ।
ਠੀਕ ਆ।
ਹਾਂ, ਜਿਹਤੋਂ ਲਈ ਆ, ਆਪਾਂ ਅਗਲੇ ਦਾ ਘਰ ਦਾ ਐਡਰੈਸ ਦੇ ਦਾਂਗੇ।
ਠੀਕ ਆ।
ਹਾਂ ਹਾਂ, ਦੁੱਧ 15 ਕਿਲੋ ਕਰ ਜੂ ਬਾਈ ਹੁਣ ਵੀ, ਇਹ ਨਹੀਂ ਗੱਲ ਨਾ ਕਰੂਗੀ।
ਹੁਣ ਵੀ ਦੁੱਧ ਤਾਂ ਬਹੁਤ ਆ, 11 ਕਿਲੋ 3.5 ਮਹੀਨੇ। ਦੁੱਧ ਹੁਣ ਵੀ ਵੱਧ ਜੂਗੀ। ਦੁੱਧ ਹੁੰਦਾ ਬਈ ਸੇਵਾ ਦੇ ਸਿਰ ਤੇ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਹਾਂ,
ਰੰਗ ਪ੍ਰਿੰਟ ਹਨਾ ਬਾਈ ਇਹਦਾ ਪੂਰਾ ਚੰਗਾ,
ਠੰਡੀ ਠੁੰਡੀ ਇਹ ਵੀ ਬਹੁਤ ਹੈ, ਜਿਵੇਂ ਮਰਜ਼ੀ ਬੈ ਥਣ ਦਿਖਾ ਦੇ ਨੇੜੇ ਤੋਂ, ਕੋਈ ਚੱਕਰ ਨਹੀਂ ਕਿਤੇ।
ਜਿਵੇਂ ਕੋਈ ਮਰਜ਼ੀ ਬੈਠਾ ਰਵੇ ਹਨਾ। ਥਣ ਭਾਂਡੇ ਦੀ ਵੀ ਪੂਰੀ ਸਾਫ ਆ। ਬਾਕੀ ਵੀਡੀਓ ਵੀ ਦੁਪਹਿਰੇ ਬਣਾ ਰਹੇ ਆ ਆਪਾਂ, ਕੋਈ ਆਏ ਨਹੀਂ ਵੀਰੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨੇ ਹੋਰ ਵੀ ਇਹਦੇ ਭਰੇ ਹੋਣੇ ਸੀਗੇ।
ਹਾਂ ਹਾਂ ਹਾਂ,
ਬਾਕੀ ਮਿਲਕ ਵੇਨ ਚੈੱਕ ਕਰ ਸਕਦੇ ਹੋ, ਸਟਰੋਂਗ ਆਉਂਦੀ ਆ।
ਬਾਕੀ ਵੀ ਵੱਡੀ ਆ, ਛੋਟੀ ਨਹੀਂ ਕੋਈ ਕਹਿ ਸਕਦਾ ਨਾ।
ਛੋਟੀ ਮੰਨ ਕੇ ਨਾ ਆਵੇ ਕੋਈ। 11 ਕਿਲੋ ਦੁੱਧ ਆ ਤੇ ਆਪਦਾ ਵੀਰੇ ਪਰਸਨਲ ਡਾਕਟਰ ਸਾਹਿਬਾਨ ਨਾਲ ਹੀ ਲੈ ਕੇ ਆਵੇ ਅਗਲਾ ਤੇ ਬਾਈ ਦੇ ਘਰੋਂ ਚੈੱਕ ਕਰਾ ਕੇ ਲੈ ਜੇ।
ਆਪਣੀ ਕਰਾਈ ਆ ਚੈੱਕ, ਅਗਲਾ ਚੈੱਕ ਕਰਾ ਕੇ ਲੈ ਜੇ।
ਸਹੀ ਗੱਲ ਆ।
ਹਾਂ,
ਇਹਦੀ ਜਾਇਜ਼ ਜੀ ਡਿਮਾਂਡ ਬਾਈ
ਇਹਦਾ ਬਾਈ ਮੁੱਲ ਕੋਈ 65 ਨਹੀਂ, ਇਹਦਾ 70 ਨਹੀਂ, ਇਹਦਾ 52,000 ਰੁਪਇਆ ਲਵਾਂਗੇ ਬਾਈ।
52,000 ਰੁਪਿਆ ਹੋ ਜੂ ਮਾੜਾ ਮੋਟਾ।
ਹਾਂ ਹਾਂ, ਮਾੜਾ ਮੋਟਾ ਮਾਨ ਤਾਨ ਹੀ ਹੋਊਗਾ। ਆਪਾਂ ਵੀ ਜਾਇਜ਼ ਹੀ ਮੰਗਿਆ। ਗਾਂ ਨੂੰ ਵੀ ਇਹ ਕਹਿਣ ਦੀ ਗੱਲ ਨਹੀਂ, ਜਿੰਨਾਂ ਤੋਂ ਗਾਂ ਆਈ ਆ, 1.20 ਦੀ ਦਿੱਤੀ ਵੀ ਸੀ ਬਾਈ।
ਠੀਕ ਆ, ਚੰਗੀ ਆ ਜਾਨੀ।
ਹਾਂ ਹਾਂ, ਰਾਮੋ ਵਾਲੇ ਪਿੰਡੋਂ ਲਈ ਆ, ਨਾਲ ਦਿਓ ਅਗਲਾ ਜਾ ਕੇ ਭਾਵੇਂ ਪੁੱਛ ਵੀ ਆਵੇ।
ਠੀਕ ਆ ਜੀ।
ਹਾਂ
52,000 ਦੀ ਵਹਿੜ ਦੇ ਦਾਂਗੇ ਤੇ ਮਾੜੀ ਸੱਜਰ ਜਿੰਨਾ ਦੁੱਧ ਆ ਹੁਣ 11 ਕਿਲੋ ਦੁੱਧ, ਹਜੇ ਹੋਰ ਵੀ ਵੱਧ ਜੂਗੀ ਸੇਵਾ ਦੇ ਸਿਰ ਤੇ ਆ।
ਹਾਂ, ਦੋ ਕਿਉਂਕਿ ਰਾਤ ਹੀ ਆਈ ਕਰਕੇ ਨਾ ਥੋੜੇ ਪੱਠੇ ਪੁੱਠੇ ਘੱਟ ਚੱਕੇ ਡੇਅਰੀ ਚੋਂ ਆਈ ਕਰਕੇ, ਤਾਂ ਕਰਕੇ ਲੱਗਦਾ।
ਠੀਕ ਆ। ਤੇ ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹੂੰ।
ਧੰਨਵਾਦ।